Hello and welcome ਮੁੰਡਿਓ, ਕਿਵੇਂ ਹੋ ਤੁਸੀਂ ਸਾਰੇ? ਘੈਂਟ ਹੋ ਤੇ ਆਪਾਂ ਵੀ ਪੂਰੇ ਘੈਂਟ ਆ। ਹੁਣ ਚੱਲੇ ਆ ਮਿੱਤਰੋ ਟਰਾਲੀ ਗੁਰਦੁਆਰੇ, ਇਹ ਹੈਗੀ ਆ ਗੁਰਦੀਪ ਕੀ ਟਰਾਲੀ ਕੱਢ ਕੇ ਗੁਰਦੁਆਰੇ, ਉਸ ਤੋਂ ਬਾਅਦ ਚੱਲਦੇ ਆ ਖੇਤ। ਜਿੰਦੀ ਦਾ ਝੋਨਾ ਵੱਢਣਾ ਰਹਿ ਗਿਆ ਕਿੱਲਾ ਡੇਢ ਕਿੱਲਾ ਵਾ। ਉਸ ਤੋਂ ਬਾਅਦ ਆਪਾਂ ਹੀ ਵਿਹਲੇ, ਮਸ਼ੀਨ ਵੀ ਵਿਹਲੀ। ਫਿਰ ਦੇਖਦੇ ਆ ਕੱਲ ਨੂੰ ਟਰੈਕਟਰ ਧੋ ਕੇ ਯਾਰ ਵਾ ਖੜਾ ਜਾਣਾ। ਬਾਹਲਾ ਜਲੂਸ ਨਿਕਲਿਆ ਵਾ ਟਰੈਕਟਰ ਦਾ, ਸੌਂਹ ਲੱਗੇ। ਮੈਂ ਤਲਾਈ ਬਾਹਲੇ ਦਿਨਾਂ ਬਾਅਦ ਅੱਜ, ਨਹੀਂ ਮੈਂ ਗੁਰਦੀਪ ਵਾਲੀ ਚਲਾਇਆ ਜਾਂ ਦੂਜਾ ਚਲਾਇਆ ਉਹਦੇ ਦਾ, ਬਾਹਲੇ ਦਿਨਾਂ ਬਾਅਦ ਚਲਾਇਆ ਟਰੈਕਟਰ ਦਾ। ਹੋਰ ਹੀ ਲੱਗੀਆਂ ਥੋੜਾ ਜਿਹਾ ਹੌਲੀ ਜਿਹਾ, ਕਾਇੰਡਾ ਆ ਵੀ ਟਰਾਲੀ ਨਾ ਲੱਗ ਜੇ ਕਿਸੇ ਪਾਸੇ, ਕਿਉਂਕਿ ਤਲਾਏ ਬਾਹਲੇ ਦਿਨਾਂ ਬਾਅਦ ਹੱਥ ਜਿਹਾ ਟਿਕ ਜਿਹਾ ਹੀ ਰਿਹਾ ਥੋੜਾ ਜਿਹਾ। ਚਲੋ ਚੱਲਦੇ ਆਂ ਹੌਲੀ ਹੌਲੀ। ਲੋ ਜੀ ਮਿੱਤਰੋ, ਟਰਾਲੀ ਇੱਥੇ ਕੱਢ ਆਪਾਂ ਇੱਥੇ, ਹੁਣ ਚੱਲਦੇ ਆਂ ਘਰ ਨੂੰ। ਨਹੀਂ ਘਰ ਨੂੰ ਨਹੀਂ, ਸੌਰੀ, ਖੇਤ ਨੂੰ। ਲਓ ਵੀ ਮਿੱਤਰੋ, ਕਰ ਲਓ ਦਰਸ਼ਨ। ਨੇੜੇ ਦੇਖਦੇ ਆ, ਬਾਹਰ ਬੈਠੇ ਜਾਂ ਘਰੇ ਬੈਠੇ। ਮਿੱਤਰੋ, ਕਟਰ ਲਿਆ ਆਪਾਂ ਪਾ, ਹੁਣ ਚੱਲਦੇ ਆਂ ਜਿੰਦੀ ਕੇ ਖੇਤ, ਜਿੱਥੇ ਉਦੋਂ ਪਾਇਆ ਸੀ ਆਪਾਂ, ਚਾਰ ਨਹੀਂ ਸੀ ਪਾਇਆ, ਉੱਥੇ ਚੱਲਦੇ ਆਂ ਹੁਣ। ਉਹ ਆ ਗਿਆ ਬਾਪੂ ਵੀ, ਚਲੋ ਚੱਲਦੇ ਆਂ। ਮਿੱਤਰੋ, ਗਏ ਪਹੁੰਚ। ਆ ਝੋਨਾ ਵੱਢਣਾ ਜਿੰਦੀ ਦਾ, ਕਿੱਲਾ ਪਤਾ ਨਹੀਂ ਸਵਾ ਕਿੱਲਾ, ਪਤਾ ਨਹੀਂ ਡੇਢ ਕਿੱਲਾ ਜਾਂ ਕੁਛ ਆ। ਲਿਆਏ ਕਟਰ ਇੱਥੇ ਸਿੱਧਾ ਕਰਕੇ ਲਾਤਾ, ਬਸ ਉਧਰੋਂ ਸਿੱਧੀ ਤਾਰ ਕੇ ਮਸ਼ੀਨ ਪੈ ਜਾਊ। ਚਲੋ, ਪਹਿਲੇ ਦਿਨ ਆਪਾਂ ਚਲਾਈ ਸੀ ਇੱਥੇ ਮਸ਼ੀਨ। ਉਹ ਜਿਹੜਾ ਦਰਖਤ ਨਹੀਂ ਦਾ ਉਹ ਨਹੀਂ, ਉਰਲੇ ਪਾਸੇ ਹੈਗਾ। ਹਾਂ, ਉਹੀ ਆ, ਉਹੀ ਆ, ਉਹੀ ਆ ਨਾ ਉਹ। ਮਿੱਤਰੋ, ਜਿੰਦੀ ਨੇ ਆਪਾਂ ਨੂੰ ਦਿੱਤੇ ਦਰਸ਼ਨ, ਜਿੰਦੀ ਆਪਦਾ ਫਿਰਦਾ ਡਲ ਵੱਢਦਾ, ਆਪਾਂ ਪੂਰੇ ਦਾਣੇ। ਹੁਣ ਉਹ ਸਿਰੇ ਲੈ ਜਾਣਾ ਮੋੜ ਕੇ ਆਪਾਂ ਇਹਨੂੰ।
ਬੜਾ ਮਗਰੋਂ ਦਾ ਲੋਡ ਕਰਤਾ।
ਮਗਰੋਂ ਯਾਰ ਇਹਨਾਂ ਮੂਹਰੇ ਇੱਕ ਟੈਂਕ ਪੈ ਗਿਆ, ਇੱਕ ਟੈਂਕ ਆ ਲੈ, ਇੱਕ ਟੈਂਕ ਰਹਿ ਗਿਆ ਵਾ, ਕਿਹੜੇ ਦਾ ਦੋ ਰਹਿ ਗਏ। ਲੈ ਹੁਣ ਤੇਰੇ ਖੜ ਜਾ ਪਾਉਣਾ। ਬਿਨਾਂ ਛਤਰੀ ਬਿਨਾਂ ਛਤਰੀ ਵਾਲਾ ਟਰੈਕਟਰ ਚਲਾਉਣ ਤੇ ਸਵਾਦ ਬਹੁਤ ਆਉਂਦਾ ਹੈਂ। ਸਾਲੇ ਪਿੰਡ ਦੇ ਲੋਕਾਂ ਨੂੰ ਹੋਣਾ ਵੀ ਟਰਾਲੀ ਫੁੱਲ ਭਰੀ ਵੀ ਆ ਹੈ। ਜੇ ਪਿੰਡ ਬਾਹਰ ਨਿਕਲੇ ਤਾਂ ਦੇਖਣਗੇ, ਉਹ ਕਿਹੜਾ ਨਿਕਲੇ ਹੋਣਗੇ।
ਰਿਹਾ। ਮੈਂ ਜਦ ਤੂੰ ਉੱਥੋਂ ਲੈ ਗਿਆ ਇਹ ਹਨਾ, ਉਦੋਂ ਬਾਅਦ ਮੈਂ ਟਰਾਲੀ ਜਮਾ ਨਹੀਂ ਪਾਈ ਇਹ। ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਨਹੀਂ ਪਤਾ।
ਚੱਲ ਡਾਲ ਵੱਢ।
ਦੇ ਦੀ ਝੋਲੀ ਮੇਰੇ ਸਾਲੇ ਦੀ। ਓਏ ਓਏ ਆ ਲੈ ਆ ਲੈ, ਸਮਾਰ ਕੇ ਸਮਾਰ ਕੇ ਕੱਢ ਦੇ। ਹਾਂ, ਬਹੁਤ ਅੱਛੇ, ਬਹੁਤ ਅੱਛੇ। ਖੁਸ਼ ਹੋ ਗਿਆ ਮੁੰਡਾ, ਖੁਸ਼ ਹੋ ਗਿਆ, ਖੁਸ਼ ਹੋ ਗਿਆ, ਖੁਸ਼।
ਉਹ ਗੁਰੂ ਆਇਆ। ਬਾਕਰੇ ਹੁਣ ਆਇਆ ਆਇਆ ਲੱਪੀ ਕਰ ਲੈਣੀ ਆਇਆ। ਕਟਰ ਮੋੜ। ਚੱਲ
ਚੱਲ ਤੂੰ ਮੈਂ ਨਾ
ਲੈ ਚੱਲ ਇਹਨੂੰ ਉੱਤੋਂ ਬਾਹਰ ਕੱਢ ਲਿਆ।
ਚੜਾ ਦੂੰ ਮੈਂ। ਹੜ ਜਾ, ਚੜਾਈ ਨਾ, ਮੈਂ ਗਾਲਾਂ ਕੱਢੂ ਨਹੀਂ ਜੇ ਚੜਾਇਆ। ਸਿੰਧੀ ਟਰੈਕਟਰ ਚੜਦਾ ਦੇਖਿਆ ਮਿੱਤਰ ਮੈਂ ਅੱਜ ਪਹਿਲੀ ਵਾਰੀ ਜ਼ੋਰ ਲੱਗਦਾ ਦੇਖਣਾ ਦਸ ਮਾਰ ਕੇ। ਇਹਦੇ ਮਗਰ ਦਾ ਕੱਟ ਰਹੀ ਹੈ ਤਾਂ ਦੂਜਾ ਹਾਈ ਆਰਾਮ ਨਾਲ ਜਾਊ। ਚੜਾਈ ਬਾਹਲੀ ਆ ਮਿੱਤਰੋ, ਉਹੀ ਇੱਕੋ ਨਾਲ ਹੀ ਵੱਜ ਜਾਂਦੀ ਆ। ਓਏ ਗਾਲਾਂ ਕੱਢੂ ਮੈਂ, ਖੜ ਜਾ, ਖੜ ਜਾ ਤੇਰੀ ਮੈਂ। ਆਉਣ ਦੇ। ਛੱਡਤਾ ਜਿੰਦੀ ਨੇ ਕਿਹੜਾ ਕਰਕੇ। ਚੱਕ ਦੇ, ਚੱਕ ਦੇ। ਰੁਕ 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 ਰੁਕ।
ਤਾਰ ਮੂਹਰੇ ਬੰਪਰ ਨਾਲ ਬੰਦ ਲੀਟਰਾਂ ਵਾਲੀ ਆ। ਹਲੇ ਕੰਡਾ ਕਰਾ ਕੇ ਲਿਆਉਣਾ, ਕੰਡਾ ਕਰਾ ਕੇ ਲਿਆਉਣਾ।
ਚੰਗਾ ਕਰਾ ਲਿਆ ਫਿਰ ਮੈਂ ਥੋੜੀ ਜਾਣਾ। ਚਲੋ ਮਿੱਤਰੋ ਚੱਲਦੇ ਆਂ।
ਅੰਦਰ ਰਹਿ ਗਿਆ ਹੋਏ। ਹਾਂ, ਤੇ ਲੈਟ ਰਹਿ ਗਈ ਇੱਕ ਦਿਨ ਹੋਰ ਮਾਰ ਦਾਂਗੇ। ਲੈ ਰਹਿ ਜਾਣੀ ਆ ਲਾਈਟ ਤਾਂ। ਠੀਕ ਆ। ਲੋ ਜੀ ਮਿੱਤਰੋ, ਬਸ ਇੱਕ ਵਾਰੀ ਹੋਰ ਮਾਰ ਕੇ ਉਦੋਂ ਬਾਅਦ ਵਿਹਲੇ, ਨਿਬੜ ਗਿਆ ਕੰਮ।
ਹਟ ਜਾ, ਥੱਲੇ ਮਾਰ ਦੇ।
ਉਹ ਉੱਪਰੋਂ ਮਾਰ ਰਹੇ ਹੁੰਦੇ ਆ, ਫਿਰ ਥੱਲੋਂ ਉੱਪਰ ਜਾਊ।
ਉਹ ਨਹੀਂ, ਆ ਮੂਹਰੋਂ ਨਾ ਮਾਰ ਗਿਆ, ਪਿੱਛੇ ਨਿਕਲ ਜੂ।
ਮਾਰ ਲਾ ਫਿਰ, ਮਰਜ਼ੀ ਆ ਤੇਰੀ। ਖੇਡ ਲੈ। ਕੋਈ ਮਿੱਤਰੋ, ਮਸ਼ੀਨ ਦਾ ਕੰਮ ਦਿੱਤਾ ਆਪਾਂ ਨੂੰ ਵੇੜ। ਹੁਣ ਬਸ ਕਟਰ ਦਾ ਸਾਫ਼ ਕਰਕੇ ਸਮਾਰ ਕੇ ਕਟਰ ਆਪਾਂ ਛੱਡਿਆ ਹੁਣ ਇੱਥੇ ਖੜਾ ਕੇ ਆਉਂਦੇ ਹੁੰਦੇ ਅੱਗੇ। ਆਪਾਂ ਤਾਂ ਹੈ ਜੀ ਆਈਏ ਜੋਤੀ ਆਈ ਹੋ ਗਿਆ ਵਾ ਕੰਮ, ਨਿਬੇੜਤਾ ਕੰਮ। ਟਰੈਕਟਰ ਵੀ ਝਾੜ ਦੇਣਾ ਐਂ ਕਰਕੇ। ਮਿੱਤਰੋ, ਕਟਰ ਤੇ ਦਿੱਤਾ ਮਾਰ, ਹੁਣ ਮਾਰਦੇ ਟਰੈਕਟਰ ਤੇ।
ਚਲੋ ਨਿਬੜ ਗਿਆ ਕੰਮ, ਚੱਲੇ ਘਰ ਨੂੰ। ਰਾਹ ਚ ਮਿਲਦੇ ਮਿੱਤਰੋ ਤੁਹਾਨੂੰ। ਫੁੱਲ ਘੁਮਾ ਦੇ, ਫੁੱਲ ਫੁੱਲ ਫੁੱਲ। ਹੌਲੀ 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 ਚੱਲੀ ਬਸ। ਹੌਲੀ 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 ਹੌਲੀ। ਫੀਡਰ ਦਾ ਚੱਕ ਲਾ, ਉਹ ਫੀਡਰ ਦਾ ਚੱਕ ਲਾ। ਚੱਲ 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 ਚੱਲ। ਉਹ ਹੌਲੀ ਸਿੱਧੀ ਕਰ ਦੇ, ਸਿੱਧੀ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਕਿਉਂ ਡਰ ਲੱਗਦਾ? ਬਾਹਲੀ ਥੋੜੀ ਥੋੜੀ ਕੱਟੀ ਆਉਣ ਦੇ। ਚੱਲ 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 ਚੱਲ, ਨੰਗੇ ਹੀ ਨੰਗੇ ਹੀ ਨੰਗੇ ਹੀ। ਸਿੱਧੀ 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 ਕਰ ਦੇ। ਹਾਂ, ਸਿੱਧੀ ਜਾਣ ਦੇ, ਸਿੱਧੀ ਜਾਣ ਦੇ, ਸਿੱਧੀ ਸਿੱਧੀ ਜਾਣ ਦੇ।
ਮਾੜੀ ਮਾੜੀ ਕੱਟ ਲੈ ਹੁਣ।
ਬੈਕ ਕਰਕੇ ਜਾਣ ਦੀ, ਸਿੱਧੀ ਆਉਣ ਦੇ ਪਹਿਲਾਂ। ਬਾਹਰ ਰੋਕ ਲਾ, ਰੋਕ ਲਾ, ਰੋਕ ਲਾ। ਚੱਲ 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 ਚੱਲ, ਦੂਜੇ ਲੋਟ ਘੁਮਾ ਦੇ। ਬਾਹਲੀ ਨਾ ਘੁਮਾ, ਬਾਹਲੀ ਨਾ ਘੁਮਾ। ਆ ਲਓ ਜੀ ਮਿੱਤਰੋ, ਕਹਿੰਦੇ ਨਿਬੜ ਗਿਆ ਕੰਮ, ਹੋ ਗਏ ਫ੍ਰੀ ਅੱਜ। ਬਾ ਫ੍ਰੀ ਤਾਂ ਕਾਹਦੇ, ਕੱਲ੍ਹ ਟਰੈਕਟਰ ਹੋ ਗਏ। ਪੱਠੇ ਬੀਜਣੇ ਥੋੜ੍ਹੇ ਜਿਹੇ ਹੁਣ ਤੇ ਪੱਠੇ ਬੀਜ ਕੇ ਟਰੈਕਟਰ ਧੋ ਕੇ ਟਰੈਕਟਰ ਵੀ ਅੰਦਰ ਲਾ ਦੇਣਾ ਉਹ ਉੱਥੇ ਬੈਕ ਕਰਕੇ। ਚਲੋ ਹੁਣ ਤਾਂ ਵਿਹਲੇ ਆ ਫਿਲਹਾਲ ਲਈ। ਨੌ ਵੱਜ ਗਿਆ ਦੇਖੋ। ਮੈਨੂੰ ਯਾਰ ਧੋਣ ਨਾਲੋਂ ਆਹ ਕੰਮ ਸਹੀ ਲੱਗਿਆ ਸੀ, ਧੋਣ ਨਾਲ ਜਗਾੜ ਪੈਂਦੀ ਆ, ਇਹਦੇ ਨਾਲ ਸਾਫ਼ ਕਰਕੇ ਖੜਾ ਦੋ। ਚਲੋ ਕੋਈ ਨਹੀਂ।